ਨੰਗਲ ਚ ਚਾਈਨਾ ਡੋਰ ਦਾ ਕਹਿਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਅੱਜ ਐਤਵਾਰ ਦੇ ਦਿਨ ਅਜੇ ਇੱਕ ਨੌਜਵਾਨ ਦੀ ਗਰਦਨ ਦਾ ਦਰਦ ਘਟਿਆ ਨਹੀਂ ਸੀ ਕਿ ਇੱਕ ਹੋਰ ਨੌਜਵਾਨ ਤੇ ਚਾਈਨਾ ਡੋਰ ਨੇ ਕਹਿਰ ਬਰਪਾ ਦਿੱਤਾ, ਜਿਸ ਦੇ ਚਲਦਿਆਂ ਉਸ ਦਾ ਗਲਾ ਬੁਰੀ ਤਰ੍ਹਾਂ ਵੱਢਿਆ ਗਿਆ। ਮਿਲੀ ਜਾਣਕਾਰੀ ਅਨੁਸਾਰ ਪਿੰਡ ਬੰਦਲੈਹੜੀ ਦਾ ਬਲਵਿੰਦਰ ਸਿੰਘ ਆਪਣੇ ਦੋਸਤ ਨਾਲ ਨੰਗਲ ਵੱਲ ਤੋਂ ਆਪਣੇ ਪਿੰਡ ਜਾ ਰਿਹਾ ਸੀ ਕਿ ਫਲਾਈ ਓਵਰ ਤੇ ਕੋਲ ਮਾਰਗ ਉੱਤੇ ਚਾਈਨਾ ਡੋਰ ਦੀ ਚਪੇਟ ਵਿੱਚ ਆ ਗਿਆ, ਜਿਸ ਦੇ ਚਲਦਿਆਂ ਉਸ ਦੀ ਗਰਦਨ ਬੁਰੀ ਤਰ੍ਹਾਂ ਵੱਢੀ ਗਈ, ਜਿਸ ਨੂੰ ਬੀਬੀਐਮਬੀ ਹਸਪਤਾਲ ਇਲਾਜ ਲਈ ਪਹੁੰਚਾਇਆ ਗਿਆ। ਇਸ ਮੌਕੇ ਲੋਕਾਂ ਨੇ ਪੁਲਿਸ ਤੇ ਪ੍ਰਸ਼ਾਸਨ ਤੋਂ ਜ਼ੋਰਦਾਰ ਮੰਗ ਕੀਤੀ ਕਿ ਇਹੋ ਜਿਹੇ ਖੂਨੀ ਵਪਾਰੀਆਂ ਦੇ ਖਿਲਾਫ ਕੜੀ ਕਾਰਵਾਈ ਕੀਤੀ ਜਾਵੇ। ਅਸੀਂ ਵੀ ਖਬਰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਅਗਰ ਤੁਸੀਂ ਦੋ ਪਹੀਆ ਵਾਹਨ ਦਾ ਇਸਤੇਮਾਲ ਕਰਦੇ ਹੋ ਤਾਂ ਬੜੇ ਹੀ ਧਿਆਨ ਨਾਲ ਮਾਰਗ ਤੇ ਚੱਲੋ, ਕਿਉਂਕਿ ਕਿਤੇ ਵੀ ਇਹ ਤਿੱਖੀ ਤਲਵਾਰ ਲਟਕਦੀ ਹੋ ਸਕਦੀ ਹੈ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਬਲਵਿੰਦਰ ਕੁਮਾਰ।
ਬਲਵਿੰਦਰ, ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ, ਇਹ ਕਿੱਦਾਂ ਹੋ ਗਿਆ?
ਅਸੀਂ ਨੰਗਲ ਤੋਂ ਜਾ ਰਹੇ ਤੇ ਜੀ ਘਰ ਨੂੰ।
ਕਿੱਥੇ ਘਰ ਤੁਹਾਡਾ?
ਬੰਦਲਹਿੜੀ ਹੈ ਜੀ।
ਹਾਂ।
ਆਪਣਾ ਕੀ ਕਹਿੰਦੇ ਫਲਾਈਓਵਰ ਦੇ ਥੋੜ੍ਹੀ ਜਿਹੀ ਅੱਗੇ ਜਾ ਕੇ ਨਾ ਜੀ, ਅਸੀਂ ਬਾਈਕ 'ਤੇ ਚੱਲੇ ਵੇ ਤੇ ਡੋਰ ਫਸੀ ਤਾਂ ਗਰਦਨ ਕੱਟ ਹੋ ਗਈ।
ਕਾਫੀ ਘੱਟ ਹੋ ਗਈ ਹੈ।
ਹਾਂਜੀ।
ਕਿੰਨੇ ਕੁ ਟਾਂਕੇ ਲੱਗੇ? ਲੱਗਣ ਦਾ ਨਹੀਂ ਦੱਸਿਆ ਡਾਕਟਰ ਸਾਹਿਬ ਕੀ ਕਹਿ ਰਹੇ?
ਉਹ ਕਰਨ ਲੱਗੇ ਜੀ ਹੁਣ ਟਰੀਟਮੈਂਟ ਜਿਹਾ।
ਇਹਦਾ ਨਾਮ ਕੀ ਹੈ ਮੁੰਡੇ ਦਾ?
ਇਹਦਾ ਬਲਵਿੰਦਰ ਸਿੰਘ ਹੈ।
ਇੱਕ ਮੋਟਰਸਾਈਕਲ ਕਿਹੜਾ ਸੀ ਤੁਹਾਡੇ ਕੋਲ?
ਸਪਲੈਂਡਰ।
ਤੁਸੀਂ ਵੀ ਨਾਲ ਸੀਗੇ?
ਹਾਂਜੀ।
ਤੁਹਾਡਾ ਬਚਾਅ ਹੈ?
ਹਾਂਜੀ।
ਜ਼ਖਮੀ ਕਰੇ।
ਬਾਈ ਜੀ, ਬਹੁਤ ਲੋਕ ਇੰਨੇ ਲਾਪਰਵਾਹ ਇਹਦੇ ਪ੍ਰਤੀ ਨਾ ਕਿ ਹਰ ਇੱਕ ਦਾ ਬੱਚਾ ਤੁਹਾਡਾ ਵੀ ਹੋ ਸਕਦਾ, ਮੇਰਾ ਵੀ ਹੋ ਸਕਦਾ, ਕਿਸੇ ਦਾ ਵੀ ਇਹ ਨਹੀਂ ਵੀ ਹੋ ਸਕਦਾ।
ਹੂੰ
ਪਰ ਲੇਕਿਨ ਪਤਾ ਨਹੀਂ ਪ੍ਰਸ਼ਾਸਨ ਕਿਆ ਕਰਦੇ, ਧੜੱਲੇ ਨਾਲ ਵਿਕ ਰਹੀਆਂ ਡੋਰਾਂ ਮਾਰਕੀਟ 'ਚ।
ਹੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਕਹਿਣਾ ਇਹੀ ਚਾਹੁੰਦੇ ਪ੍ਰਸ਼ਾਸਨ ਨੂੰ ਵੀ ਬੰਦ ਹੋਣੀ ਚਾਹੀਦੀ ਹੈ।
ਕਾਫੀ ਹਾਦਸੇ ਹੋ ਰਹੇ ਨੇ।
ਕਾਫੀ ਕੇ ਬਹੁਤ ਜ਼ਿਆਦਾ ਨਵੇਂ ਨਵੇਂ ਮੁੰਡਿਆਂ ਦੇ ਗਲ ਕੱਟ ਹੋ ਰਹੀ, ਸ਼ਰੇਆਮ ਮਾਂ ਬਾਪ ਇੱਕ ਇੱਕ ਔਲਾਦ ਹੈ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਹੈ। ਆ ਵੀ ਐਮਰਜੈਂਸੀ ਹੈ, ਦੋ ਤਾਂ ਹੁਣੇ ਹੋ ਗਈ, ਇੱਕ ਇਹ ਮੁੰਡਾ ਸਾਡਾ ਯਾਰ ਦੋਸਤ ਹੈ, ਇੱਕ ਇਹ ਤੋਂ ਦਸ ਮਿੰਟ ਪਹਿਲਾਂ ਹੋ ਕੇ ਗਿਆ, ਉਹ ਹੀ ਨਹੀਂ ਐਡਮਿਟ ਕੀਤਾ ਵਾ ਅੱਗੇ।
ਚਲਿਏ।
ਮਾਂ ਬਾਪ ਹੁਣ ਬੱਚੇ ਇਹ ਚੋਰੀ ਕਦੇ ਤੇਰੀ ਲੁੱਟ ਗਏ, ਕਦੇ ਕਿਸੇ ਦੀ ਲੁੱਟ ਗਏ, ਉਹ ਇਕੱਠੇ ਕਰੀ ਜਾਂਦੇ।
ਪਰ ਵਿਕਦੀ ਤਾਂ ਸ਼ਹਿਰ 'ਚ ਹੀ ਹੈ ਨਾ?
ਵਿਕਦੀ ਤਾਂ ਸਾਡੇ ਸ਼ਹਿਰ 'ਚ ਹੀ ਹੈ, ਇਹ ਕਿਹੜਾ ਬਾਹਰੋਂ ਆਉਣਾ, ਕਿਆ ਕਹਿ ਸਕਦੇ ਹਾਂ।